ਸਤਿ ਸ਼੍ਰੀ ਅਕਾਲ ਜੀ, Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਡੇ ਲਈ ਇੱਕ ਬਹੁਤ ਸੋਹਣੇ ਕੁੰਡੇ ਲੈ ਕੇ ਆਈ ਹਾਂ, ਜਿਹੜਾ ਕਿ ਹਰ ਕੋਈ ਬਹੁਤ ਈਜੀ ਬਣਾ ਲੂਗਾ। ਕੁੰਡੇ ਪਾਉਣੇ ਆ ਬਿਲਕੁਲ ਸਿੰਪਲ ਵੇ ਦੇ ਨਾਲ, ਬਿਲਕੁਲ ਅਣਜਾਣ ਲੋਕ ਵੀ ਇਸ ਕੁੰਡਿਆਂ ਨੂੰ ਪਾ ਸਕਦੇ ਆ, ਯਾਨੀ ਕਿ ਕਾਸਟ ਔਨ ਸਟਿਚ, ਠੀਕ ਹੈ। ਤੇ ਆਪਾਂ ਕੀ ਕਰਨਾ ਹੈ, ਪਹਿਲਾਂ ਇਹ ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਡਬਲ ਕਰਦੇ ਹਾਂ ਨਾ, ਇੱਕ ਮਿੰਟ ਦਿਖਾਣੇ, ਇਸ ਤਰ੍ਹਾਂ ਆਪਾਂ ਡਬਲ ਕਰਦੇ ਹਾਂ ਇਸ ਤਰ੍ਹਾਂ, ਠੀਕ ਹੈ। ਆਪਾਂ ਡਬਲ ਨਹੀਂ ਕਰਨਾ, ਕੁਛ ਨਹੀਂ ਕਰਨਾ, ਠੀਕ ਹੈ। ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖਣਾ, ਠੀਕ ਹੈ। ਇਸ ਤਰ੍ਹਾਂ ਰੱਖ ਕੇ, ਠੀਕ ਹੈ, ਇਹ ਛੋਟਾ ਜਿਹਾ ਇੱਧਰੋਂ ਬਿਲਕੁਲ ਇਸ ਤਰ੍ਹਾਂ ਛੋਟਾ ਜਿਹਾ ਇਸ ਤਰ੍ਹਾਂ ਲਵਾਂਗੇ, ਇਸ ਤਰ੍ਹਾਂ, ਇਸ ਤਰ੍ਹਾਂ ਫਿੰਗਰ ਦੇ ਕ੍ਰੋਸ ਕਰ ਲਿਆ, ਠੀਕ ਹੈ। ਇਹਨੂੰ ਇੱਥੇ ਆਪਾਂ ਕਰ ਲਾਂਗੇ ਤੇ ਇਸ ਤਰ੍ਹਾਂ ਨਹੀਂ ਲੈਣਾ ਤੁਸੀਂ, ਤਾਂ ਤੁਸੀਂ ਈਜ਼ਲੀ ਇਸ ਤਰ੍ਹਾਂ ਕਰਕੇ, ਠੀਕ ਹੈ, ਇਸ ਤਰ੍ਹਾਂ ਦੋ ਫਿੰਗਰਸ ਦੇ ਨਾਲ ਇਹਨੂੰ ਕ੍ਰੋਸ ਕੀਤਾ, ਇਹਨੂੰ ਇਸ ਤਰ੍ਹਾਂ ਲੈ ਕੇ ਇਸ ਤਰ੍ਹਾਂ ਨੂੰ ਖਿੱਚ ਕੇ ਆਪਾਂ ਇੱਕ ਕੁੰਡਾ ਬਣਾ ਲਾਂਗੇ, ਠੀਕ ਹੈ। ਇਹ ਕੁੰਡਾ ਆਪਾਂ ਇਹਦੇ ਤੇ ਲੈ ਲਾਂਗੇ, ਠੀਕ ਹੈ। ਤੇ ਇਹਨੂੰ ਥੋੜ੍ਹਾ ਆਪਾਂ ਖਿੱਚ ਕੇ ਟਾਈਟ ਕਰ ਲਾਂਗੇ, ਠੀਕ ਹੈ। ਫਿਰ ਦੱਸ ਦਿੰਦੀ ਹਾਂ ਇਹਦੇ ਤੋਂ ਉਤਾਰ ਕੇ ਕੀ ਕਰਨਾ ਹੈ। ਇਸ ਤਰ੍ਹਾਂ ਲੈਣਾ ਹੈ, ਇਸ ਤਰ੍ਹਾਂ ਫੜਨਾ ਹੈ, ਇਸ ਤਰ੍ਹਾਂ ਇਹਨੂੰ ਕ੍ਰੋਸ ਕਰਕੇ ਜਿਹੜਾ ਲੰਬੇ ਵਾਲਾ ਧਾਗਾ ਹੈ ਉਹਨੂੰ ਫੜਨਾ ਹੈ, ਠੀਕ ਹੈ, ਇਹ ਵਾਲਾ, ਠੀਕ ਹੈ, ਇਸ ਤਰ੍ਹਾਂ। ਫਿਰ ਦੱਸ ਦਿੰਦੀ ਹਾਂ, ਇਸ ਤਰ੍ਹਾਂ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਈਜ਼ੀ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਲਵਾਂਗੇ ਆਪਾਂ, ਇਹ ਲਵਾਂਗੇ, ਠੀਕ ਹੈ। ਥੋੜ੍ਹਾ ਜਿਹਾ ਇਹਨੂੰ ਇੱਕ ਇੱਕ ਫਿੰਗਰ ਜਿੰਨਾ, ਜਿਸ ਤਰ੍ਹਾਂ ਇੱਕ ਫਿੰਗਰ ਜਿੰਨਾ ਆਪਾਂ ਇਹਨੂੰ ਇਸ ਤਰ੍ਹਾਂ ਲਵਾਂਗੇ, ਫਿਰ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ ਲਾਂਗੇ। ਇਹ ਵਾਲੇ ਥਰੈਡ ਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ ਤੇ ਇਹਨੂੰ ਸਿਲਾਈ ਨੂੰ ਆਪਾਂ ਇਹਦੇ ਵਿੱਚੋਂ ਦੀ ਕਰਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਪਾ ਲੈਣਾ, ਠੀਕ ਹੈ। ਦੂਸਰਾ ਕੁੰਡਾ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਾਂਗੇ, ਇਹ ਇੱਥੇ ਲੈ ਲਾਂਗੇ ਤੇ ਇਹ ਦੋ ਕੁੰਡੇ ਹੋ ਗਏ ਆਪਣੇ ਕੋਲ। ਹੁਣ ਆਪਾਂ ਕੀ ਕਰਨਾ ਹੈ, ਇੱਕ ਸਿਲਾਈ ਲਵਾਂਗੇ, ਇਹ ਜਿਹੜੇ ਦੋ ਕੁੰਡੇ ਆ ਇਹਨਾਂ ਦੇ ਸੈਂਟਰ ਵਿੱਚ ਦੀ ਇਸ ਤਰ੍ਹਾਂ ਇਸ ਤਰ੍ਹਾਂ ਲਵਾਂਗੇ, ਇੱਕ ਇਹਨੂੰ ਲਵਾਂਗੇ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇਹਦੇ ਤੇ ਚੜਾ ਲਵਾਂਗੇ ਇਸ ਤਰ੍ਹਾਂ। ਸਿੱਧਾ ਕਰਕੇ ਚੜਾਉਣਾ, ਫਿਰ ਵਾਪਸ ਇੱਥੋਂ ਲਵਾਂਗੇ ਇਸ ਤਰ੍ਹਾਂ ਇਸ ਤਰ੍ਹਾਂ, ਫਿਰ ਇੱਥੋਂ ਲਵਾਂਗੇ ਇਸ ਤਰ੍ਹਾਂ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਲੈਣਾ ਇਸ ਤਰ੍ਹਾਂ, ਕੁੰਡੇ ਦੇ ਵਿੱਚੋਂ ਦੀ, ਦੋ ਕੁੰਡੇ ਦੇ ਵਿਚਕਾਰ ਦੀ ਇਸ ਤਰ੍ਹਾਂ। ਜਿੰਨੇ ਵੀ ਕੁੰਡੇ ਪਾਉਣੇ ਆ ਉਹ ਤੁਸੀਂ ਇਸ ਤਰ੍ਹਾਂ ਲਈ ਜਾਣੇ। ਫਿਰ ਇਹਨਾਂ ਦੇ ਵਿਚਕਾਰ ਦੀ ਥੋੜ੍ਹਾ ਖਿੱਚ ਕੇ ਰੱਖਣਾ, ਜ਼ਿਆਦਾ ਲੂਜ਼ ਨਾ ਰੱਖਣਾ। ਇਹਦੇ ਵਿੱਚੋਂ ਦੀ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਇਹ ਕੁੰਡੇ ਬਣਦੇ ਜਾਣਗੇ, ਠੀਕ ਹੈ। ਸੇਮ ਉਸ ਤਰ੍ਹਾਂ ਦੇ ਕੁੰਡੇ ਪੈਣਗੇ ਜਿਸ ਤਰ੍ਹਾਂ ਦੇ ਆਪਾਂ ਦੂਜੇ ਪਾਉਂਦੇ ਆ। ਅਤੇ ਇੱਕ ਈਜ਼ੀ ਵੇ ਆ ਕੁੰਡੇ ਪਾਉਣ ਦਾ। ਜਿੰਨੇ ਕੁੰਡੇ ਤੁਸੀਂ ਪਾਉਣੇ, ਇਹਦੇ ਵਿੱਚ ਕੋਈ ਥਰੈਡ ਦੀ ਲਿਮਟ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ ਕਿ ਇਹ ਵਾਲਾ ਜਿਹੜਾ ਇਹ ਛੋਟਾ ਹੋ ਜਾਂਦਾ, ਫਿਰ ਦੁਬਾਰਾ ਉਧੇੜਨੇ ਪੈਂਦੇ ਆ, ਫਿਰ ਦੁਬਾਰਾ ਪਾਉਣੇ ਪੈਂਦੇ ਆ। ਇਹਦੇ ਵਿੱਚ ਇਹ ਆ ਵੀ ਇਸ ਤਰ੍ਹਾਂ ਕੋਈ ਨਹੀਂ, ਜਿੰਨੇ ਕੁੰਡੇ ਤੁਸੀਂ ਪਾਉਣੇ ਚਾਹੋ ਓਨੇ ਕੁੰਡੇ ਤੁਸੀਂ ਪਾ ਸਕਦੇ ਜੀ। ਥੋੜ੍ਹਾ ਕੁੰਡੇ ਧਿਆਨ ਨਾਲ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਵੂਲ ਥੋੜ੍ਹੀ ਮੋਟੀ ਹੈ। ਜਿੰਨੇ ਵੀ ਕੁੰਡੇ ਤੁਸੀਂ ਪਾਉਣੇ ਆ ਬਸ ਪਾ ਸਕਦੇ, ਛੋਟੀ ਜਿਹੀ ਵੀਡੀਓ ਵਾ। ਤੇ ਚਲੋ ਜੀ, ਬਸ ਇੰਨੀ ਕੁ ਵੀਡੀਓ ਆ। ਬਸ ਅੱਜ ਕੁੰਡੇ ਪਾਉਣੇ ਦੱਸਣੇ ਸੀ ਤੁਹਾਨੂੰ। ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ ਹੈ। ਦੇਖੋ ਕਿੰਨਾ ਸੋਹਣਾ ਨੀਚੇ ਸੇਮ ਦੀ ਸੇਮ ਉਸ ਤਰ੍ਹਾਂ ਹੀ ਕੁੰਡਿਆਂ ਵਾਂਗੂ ਬਣਦੇ ਆ, ਠੀਕ ਹੈ। ਕੋਈ ਪਤਾ ਨਹੀਂ ਲੱਗਦਾ ਵੀ ਇਹ ਕੁੰਡੇ ਕਿਹੜੇ ਆ, ਡਿਜ਼ਾਈਨਰ ਕੁੰਡਿਆਂ ਦੇ ਟਾਈਪ ਦੇ ਹੋ ਜਾਂਦੇ ਆ, ਠੀਕ ਆ। ਤੁਸੀਂ ਵੀ ਟਰਾਈ ਕਰਨਾ, ਵੀਡੀਓ ਨੂੰ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦੀ ਲੱਗੀ ਹੈ, ਤੁਹਾਨੂੰ ਸਮਝ ਆਈ ਹੈ ਚੰਗੀ ਤਰ੍ਹਾਂ, ਠੀਕ ਹੈ। ਮੈਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰੀ ਹੈ। ਵੇਖੋ ਡਿਜ਼ਾਈਨਰ ਕੁੰਡਿਆਂ ਦੀ ਤਰ੍ਹਾਂ ਬਣਦੇ ਰਹੇ ਆ, ਬਹੁਤ ਸੋਹਣੇ ਆ। ਤੇ ਚਲੋ ਜੀ, ਮਿਲਦੇ ਆ ਇੱਕ ਨਵੀਂ ਤੇ ਇੰਟਰਸਟਿੰਗ ਵੀ। ਤਦ ਤੱਕ ਲਈ bye bye, take care all my friends, thank you for watching my video and lots of love you.